ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੇ ਆਸ ਕਰਦੇ ਆ ਬਾਈ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਬਾਈ ਸੇਵਾ ਕਰਿਆ ਕਰੋ ਬੇਜ਼ਬਾਨਾਂ ਦੀ, ਇਹਨਾਂ ਦਾ ਫਲ ਮਾਲਕ ਕਿਤੇ ਨਾ ਕਿਤੇ ਆਪਾਂ ਨੂੰ ਜ਼ਰੂਰ ਦਿੰਦਾ। ਤੇ ਸਾਰਿਆਂ ਨੂੰ ਮੇਰਾ ਇਹੀ ਸੁਨੇਹਾ ਹੁੰਦਾ ਵੀ ਸੇਵਾ ਕਰਿਆ ਕਰੋ। ਆਹ ਬੱਚਾ ਬਈ ਉਹ ਇਹ ਨਾ ਬੱਗੂ ਇਧਰੋਂ, ਤੇ ਆਹ ਬੱਚਾ ਬਈ ਨਿੱਕਾ, ਇਹ ਚਾਰ ਬੱਚੇ ਸੀਗੇ ਤੇ ਆਪਾਂ ਉੱਥੇ ਰੱਖੇ ਸੀਗੇ ਵਾਲੀਬਾਲ ਦੇ ਗਰਾਊਂਡ 'ਚ, ਤੇ ਉੱਥੋਂ ਕੋਈ ਤਿੰਨ ਬੱਚੇ ਲੈ ਗਏ ਤੇ ਮੇਰੇ ਕੋਲੇ ਆ ਇੱਕ ਬੱਚਾ ਉੱਥੇ ਰਹਿ ਗਿਆ ਜੋ ਅਸੀਂ ਫੀਡ ਪਾਉਣ ਗਏ ਸਵੇਰੇ। ਫਿਰ ਮੈਂ ਇਹਨੂੰ ਵੀ ਘਰੇ ਹੀ ਲਿਆ, ਮੈਂ ਕਿਹਾ ਚੱਲ ਤੂੰ ਵੀ ਆ ਜਾ, ਜਿੱਥੇ ਇੰਨੇ ਤੁਰੇ ਫਿਰਦੇ ਆ ਨਾ, ਤੂੰ ਵੀ ਵਿੱਚੇ ਤੂੰ ਤੁਰਿਆ ਫਿਰੀ ਭਰਾਵਾ। ਵੈਸੇ ਆਪਣੇ ਕੋਲੇ ਜਗ੍ਹਾ ਜੁਗਾ ਤਾਂ ਹੈ ਨਹੀਂ, ਚਲੋ ਇੱਥੇ ਬਾਹਰ ਹੀ ਰਹਿੰਦੇ ਆ, ਕੁਛ ਖਾ ਕੇ ਜਾ ਵੜਦੇ ਆ ਤੇ ਆਹ ਰਹਿ ਜਾਂਦੇ ਆ। ਇਹ ਇੱਥੇ ਰਹਿੰਦੇ ਪੱਕੇ ਹੀ ਆ। ਆ ਦੋ ਤਾਂ ਇੱਥੇ ਪੱਕੇ ਹੀ ਰਹਿੰਦੇ ਆ ਆਪਣੇ ਕੋਲੇ, ਇੱਕ ਜੈਂਗੋ ਹੋ ਗਿਆ, ਦੋ ਆ ਹੋ ਗਏ। ਆਹ ਤਾਂ ਹੁਣ ਅੰਦਰ ਹੀ ਰਹਿੰਦਾ, ਅੰਦਰੋਂ ਬਾਹਰ ਹੀ ਨਿਕਲਦਾ ਗਾ, ਘਰੇ ਉਹ ਕਮਰੇ 'ਚ ਗਾਂਹ ਵੜ ਜਾਂਦਾ ਤੇ ਉੱਥੇ ਬੈਠਾ ਰਹਿੰਦਾ। ਤੇ ਬਾਈ ਸੇਵਾ ਕਰਿਆ ਕਰੋ ਯਾਰ, ਬੇਜ਼ਬਾਨ ਆ ਹਨਾ ਇਹ, ਤਾਂ ਇਹਨਾਂ ਦਾ ਫਲ ਸੇਵਾ ਦਾ ਆਪਾਂ ਨੂੰ ਕਿਤੇ ਨਾ ਕਿਤੇ ਮਾਲਕ ਜ਼ਰੂਰ ਦਿੰਦਾ। ਤੇ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਵੀਡੀਓ ਤੇ ਕਮੈਂਟ ਬਈ ਆਪਦੇ ਜ਼ਰੂਰ ਕਰਿਆ ਕਰੋ, ਨਾਲ ਨਾਲ ਆਪਦੀ ਰਾਏ ਰੱਖਿਆ ਕਰੋ, ਹੌਸਲਾ ਦਿਆ ਕਰੋ ਸਾਨੂੰ। ਹੁਣ ਤਾਂ ਤੁਸੀਂ ਇਹ ਸਮਝ ਲਓ ਵੀ ਆਪਾਂ ਨੂੰ ਦੁਕਾਨ ਦਾ ਵੀ ਕੰਮ ਛੱਡਣਾ ਪੈਣਾ ਆ, ਕਿਉਂਕਿ ਕੰਮ ਆਪਣੇ ਕੋਲ ਜਮਾ ਆਪਣਾ ਕੰਮ ਖਤਮ ਹੀ ਹੋ ਗਿਆ। ਐਂ ਕਹਿ ਲਓ ਵੀ ਲੋਕਾਂ ਦੀ ਸੋਚ ਇਹ ਆ ਵੀ ਪਤਾ ਨਹੀਂ ਯਾਰ ਕੁੱਤਿਆਂ ਨੂੰ ਹੱਥ ਲਾਉਂਦਾ ਰਹਿੰਦਾ ਹਨਾ। ਤਾਂ ਹੁਣ ਬਈ ਜਿਹੜੇ ਏਡੇ ਏਡੇ ਡਾਕਟਰ ਆ ਹਨਾ, ਸਾਰਾ ਦਿਨ ਇਹਨਾਂ ਦੇ ਆਪਰੇਸ਼ਨ ਕਰੀ ਜਾਂਦੇ ਆ, ਤੇ ਉਹ ਵੀ ਸ਼ਾਮ ਨੂੰ ਘਰੇ ਜਾ ਕੇ ਰੋਟੀ ਵੀ ਖਾਂਦੇ ਆ ਤੇ ਆਪਦੇ ਜਵਾਕ ਵੀ ਚੱਕਦੇ, ਤੇ ਆਪਾਂ ਵੀ ਬਈ ਆਪਦੇ ਨਿਆਣੇ ਵੀ ਚੱਕਣੇ ਹੁੰਦੇ ਆ, ਤੇ ਸਾਰਾ ਕੁਝ ਆਪਾਂ ਨੂੰ ਪਤਾ ਸਾਫ ਸਫਾਈ ਦਾ ਵੀ ਕਿਵੇਂ ਸਾਫ ਸਫਾਈ ਰੱਖੀ ਦੀ ਹੈ, ਕੀ ਹੁੰਦੀ ਹੈ ਸਾਫ ਸਫਾਈ। ਪਰ ਚਲੋ ਕੋਈ ਗੱਲ ਨਹੀਂ ਜੀ, ਮੈਂ ਬਸ ਆਹ ਹਫਤਾ ਮੇਰਾ ਇਰਾਦਾ ਵੀ ਮੈਂ ਲਾ ਕੇ ਰੇਹੜੀ ਤੇ ਅਗਲੇ ਹਫਤੇ ਮੈਂ ਕੰਮ ਛੱਡੂੰਗਾ ਬਈ। ਮੈਂ ਹੁਣ ਬਸ ਹੋ ਗਈ ਮੇਰੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਇਹਨਾਂ ਦੀ ਸੇਵਾ ਦੀ ਜਿੱਥੋਂ ਤੱਕ ਗੱਲ ਹੈਗੀ ਉਹ ਆਪਾਂ ਛੱਡ ਨਹੀਂ ਸਕਦੇਗੇ, ਤੇ ਪਰ ਕੰਮ ਮੈਂ ਛੱਡੂੰਗਾ, ਕੋਈ ਗੱਲ ਨਹੀਂ, ਮਾਲਕ ਆ ਹਨਾ, ਉਹਨੇ ਰਾਹ ਆਪੇ ਵਿਖਾਊਗਾ, ਕੋਈ ਹੋਰ ਕੰਮ ਕਰ ਲਾਂਗੇ। ਪਰ ਇਹ ਕੰਮ ਬਈ ਆਪਣੇ ਤੋਂ ਵੱਸ ਤੋਂ ਬਾਹਰ ਹੋ ਗਿਆ, ਕੰਮ ਹੁਣ ਨਿਕਲਦਾ ਨਹੀਂ ਜਮਾਂ ਹੀ, ਸੌਦੇ ਦੇ ਪੈਸੇ ਨਹੀਂ ਪੂਰੇ ਹੁੰਦੇਗੇ। ਸੇਠਾਂ ਨੂੰ ਤੁਹਾਨੂੰ ਪਤਾ ਪੈਸੇ ਦੇਣੇ ਹੁੰਦੇ ਆ ਸ਼ਾਮ ਦੀ ਸ਼ਾਮ, ਤੇ ਉਹ ਪੂਰੇ ਨਹੀਂ ਹੁੰਦੇ, ਫਿਰ ਦੱਸੋ ਹੁਣ ਕੀ ਕਰੀਏ। ਹੁਣ ਪੱਲਿਓਂ ਵੀ ਹੁਣ ਐ ਸਮਝ ਲਓ ਵੀ ਘਰ ਦਾ ਟਾਈਮ ਪਾਸ ਵੀ ਬੜਾ ਔਖਾ ਹੁੰਦਾ। ਤੇ ਚਲੋ ਠੀਕ ਆ ਜੀ, ਸ਼ੇਅਰ ਕਰ ਦਿਓ ਬਈ ਵੱਧ ਤੋਂ ਵੱਧ। ਤੇ ਬਈ ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣੇ ਇੱਥੋਂ ਬੱਚੇ ਕਿਸੇ ਨੇ ਛੱਡੇ ਹੁੰਦੇ ਸੀਗੇ ਤੇ ਥੋੜੇ ਰਹਿ ਗਏ ਬੱਚੇ ਆਪਣੇ ਕੋਲ ਇੱਥੇ, ਅੱਠ ਕੁ ਬੱਚੇ ਰਹਿ ਗਏ ਆ ਜਿਹੜੇ ਵਾਰੀ ਸਿਰ ਤੁਰੇ ਆਉਂਦੇ ਤੇ ਖਾ ਖਾ ਕੇ ਮੁੜੇ ਜਾਂਦੇ। ਲੈ ਉਹ ਇਹ ਚੋਂ ਖਾ ਲਾ, ਇਹ ਚ ਕਿਹੜਾ ਮਿੱਠੀ ਹੈ। ਤੇ ਬਾਈ ਆਪਣੀਆਂ ਕੀ ਹੋ ਗਿਆ, ਨਾ ਨਾ ਲੜਨਾ ਨਹੀਂ। ਸ਼ੇਅਰ ਕਰ ਦਿਆ ਕਰੋ ਵੀਡੀਓ ਵੱਧ ਤੋਂ ਵੱਧ ਬਈ, ਤੇ ਆਪਦਾ ਯੋਗਦਾਨ ਵੀ ਪਾਇਆ ਕਰੋ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਜਗ੍ਹਾ ਲੈਣ ਵਾਸਤੇ ਜੱਦੋ ਜਹਿਦ ਬਹੁਤ ਕਰੀ ਜਾਂਦੇ ਹਾਂ, ਇਹਨਾਂ ਵਾਸਤੇ ਜਗ੍ਹਾ ਲੈਣੀ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਦਾ ਰਿਸਪੌਂਸ ਵੀ ਦਿਆ ਕਰੋ। ਕਈ ਵਾਰੀ ਚਲੋ ਗਲਤੀ ਹੋ ਜਾਂਦੀ ਹੈ ਨਾ, ਸਾਡੇ ਵਰਗਿਆਂ ਤੋਂ ਵੀ ਹੋ ਜਾਂਦੀ ਹੈ, ਤੇ ਉਹਨੂੰ ਦੱਸਣ ਦਾ ਵੀ ਤੁਹਾਡਾ ਫਰਜ਼ ਆ, ਦੱਸਿਆ ਵੀ ਜ਼ਰੂਰ ਕਰੋ। ਆਹ ਬੱਚਾ ਜੀ ਉੱਥੇ ਇਕੱਲਾ ਹੀ ਰਹਿ ਗਿਆ ਸੀਗਾ ਤੇ ਆਪਾਂ ਫਿਰ ਘਰੇ ਲਿਆਂਦਾ ਇਹਨੂੰ।
ਕਿਉਂਕਿ ਅਹ, ਚਾਰ ਬੱਚੇ ਸੀਗੇ ਇਹ ਤੇ ਬਾਕੀ ਬੱਚੇ ਕੋਈ ਲੈ ਗਿਆ। ਹਾਂ ਕੀ ਤੇ ਬਾਕੀ ਬੱਚੇ ਕੋਈ ਲੈ ਗਿਆ ਸੀਗਾ ਬਾਈ, ਤੇ ਫਿਰ ਇਹਨੂੰ ਘਰੇ ਲਿਆਂਦਾ ਆਪਾਂ ਆਪਦੇ ਕੋਲੇ। ਮੈਂ ਕਿਹਾ ਚੱਲ ਜਿੱਥੇ ਦੂਜੇ ਇੰਨੇ ਤੁਰੇ ਫਿਰਦੇ ਆ, ਤੂੰ ਵੀ ਅਹ, ਆ ਜਾ ਹਨਾ, ਤੂੰ ਵੀ ਖਾਈ ਚੱਲੀ ਨਾਲ। ਤੇ ਬਈ ਆਪਦਾ ਹਾਂ ਫੀਡ ਦੀ ਜਿਹੜੀ ਹੈਲਪ ਕਰਦੇ ਨੇ ਹਨਾ, ਉਹਦਾ ਹੀ ਬੜਾ ਧੰਨਵਾਦ ਤੁਹਾਡਾ। ਤੇ ਇਸੇ ਤਰ੍ਹਾਂ ਹੀ ਬਈ ਸਾਡੀ ਹੈਲਪ ਕਰਦੇ ਰਿਹਾ ਕਰੋ। ਹੁਣ ਤਾਂ ਐ ਲੱਗਦਾ ਵੀ ਦੁਕਾਨ ਵੀ ਛੱਡਣੀ ਪਊਗੀ ਬਈ, ਕਿਉਂਕਿ ਕੰਮ ਜਮਾਂ ਹੀ ਖਤਮ ਹੀ ਹੋ ਗਿਆ ਮੇਰਾ। ਤਾਂ ਕਹਿ ਦਿੰਦੇ ਆ ਅਹ ਕੁੱਤਿਆਂ ਨੂੰ ਹੱਥ ਲਾਉਂਦਾ ਪਤਾ ਨਹੀਂ ਧੋਂਦਾ ਹੋਊਗਾ ਕਿੰਨੀ, ਲੋਕਾਂ ਦੀ ਸੋਚ ਤੁਹਾਨੂੰ ਪਤਾ ਹੀ ਹੈ ਅਹ ਕਿੱਥੇ ਕੁ ਖੜੀ ਹੈ ਹਨਾ। ਤੇ ਬਸ ਹੁਣ ਤਾਂ ਰੇਹੜੀ ਵੇਚਣ ਦਾ ਸਮਝ ਲਓ ਵੀ ਬਸ ਤਿਆਰੀ ਆ ਹੁਣ ਤਾਂ। ਮੈਨੂੰ ਨਾ ਬਸ ਦੰਦੀ ਨਾ ਵੱਢਿਆ ਕਰ, ਪੀੜ ਲੱਗਦੀ ਹੈ। ਤੇ ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ। ਚਲੋ ਠੀਕ ਆ ਬਈ।